ਪੌਲੁਸ ਤੇ ਸਿਲਾਸ ਜਾਣ ਚੁੱਕੇ ਸੀ ਕਿ ਆਰਾਧਨਾ ਦਾ ਕੀ ਮਹੱਤਵ ਆ। ਉਹ ਸੁਸਮਾਚਾਰ ਸੁਣਾਉਣ ਦੇ ਕਾਰਨ ਜੇਲ੍ਹ ਦੇ ਵਿੱਚ ਸਿੱਟੇ ਜਾਂਦੇ ਆ, ਲੇਕਿਨ ਉਹਨਾਂ ਨੂੰ ਇਸ ਚੀਜ਼ ਦਾ ਗਿਆਨ ਹੋ ਚੁੱਕਾ ਆ ਕਿ ਸਾਡੇ ਹੱਥਾਂ ਦੇ ਵਿੱਚ ਜੰਜੀਰਾਂ ਪਾਈਆਂ, ਸਾਡੇ ਪੈਰਾਂ ਦੇ ਵਿੱਚ ਜੰਜੀਰਾਂ ਪਾਈਆਂ, ਜਕੜੇ ਹੋਏ ਆ, ਲੇਕਿਨ ਇੱਕ ਚੀਜ਼ ਅਸੀਂ ਕਰ ਸਕਦੇ ਹਾਂ, ਆਪਣੀ ਜ਼ੁਬਾਨ ਤੋਂ, ਆਪਣੇ ਹੋਠਾਂ ਤੋਂ ਪਰਮੇਸ਼ਵਰ ਦੀ ਆਰਾਧਨਾ। ਆਮੀਨ। ਯਾਦ ਰੱਖਣਾ, ਜੋ ਤੁਸੀਂ ਹਾਲਾਤਾਂ ਦੇ ਜਕੜੇ ਹੁੰਦੇ ਆ, ਪ੍ਰਸਥਿਤੀਆਂ ਦੇ ਜਕੜੇ ਹੁੰਦੇ ਆ, ਅਗਰ ਤੁਸੀਂ ਇਸ ਆਰਾਧਨਾ ਦੇ ਮਹੱਤਵ ਨੂੰ, ਇੰਪੋਰਟੈਂਸ ਨੂੰ ਜਾਣਦੇ ਆ, ਉਸ ਸਮੇਂ ਆਰਾਧਨਾ ਕਰਨੀ ਆ। ਪੌਲੁਸ ਤੇ ਸਿਲਾਸ ਨੇ ਉਦੋਂ ਆਰਾਧਨਾ ਕੀਤੀ ਜਦੋਂ ਹੱਥ ਪੈਰ ਜਕੜੇ ਆ। ਉਹਨਾਂ ਦੀ ਆਰਾਧਨਾ ਨੇ ਉਹਨਾਂ ਦੀਆਂ ਜ਼ੰਜੀਰਾਂ ਨੂੰ ਤੋੜ ਦਿੱਤਾ। ਆਮੀਨ। ਜੋ ਤੁਸੀਂ ਹਾਲਾਤਾਂ ਦੇ ਜਕੜੇ, ਪ੍ਰਸਥਿਤੀਆਂ ਵਿੱਚ ਜਕੜੇ ਹੋਏ ਵੀ ਪਰਮੇਸ਼ਵਰ ਦੀ ਆਰਾਧਨਾ ਕਰਨੀ ਨਹੀਂ ਛੱਡਦੇ, ਨਹੀਂ ਭੁੱਲਦੇ, ਤੁਹਾਡੇ ਦੁਆਰਾ ਕੀਤੀ ਆਰਾਧਨਾ ਤੁਹਾਡੇ ਹਾਲਾਤਾਂ ਨੂੰ ਚੇਂਜ ਕਰ ਦਿੰਦੀ ਆ। ਆਮੀਨ। ਤੁਹਾਡੇ ਦੁਆਰਾ ਕੀਤੀ ਪ੍ਰਸਥਿਤੀ ਤੁਹਾਡੇ ਹਾਲਾਤਾਂ ਨੂੰ ਚੇਂਜ ਕਰ ਦਿੰਦੀ ਆ।